Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਤੀਜਾ। ਏਕੋ ਸੇਵੀ ਸਦਾ ਥਿਰ ਸਾਚਾ, ਦੂਜੈ ਲਾਗਾ ਸਭ ਜਗ ਕਾਚਾ। ਹੇ ਭਾਈ, ਜੋ ਹਮੇਸ਼ਾ ਸਥਿਤ ਰਹਿਣ ਵਾਲਾ ਸੱਚਾ ਪ੍ਰਭੂ ਹੈ, ਉਸ ਅਦਵੈਤ ਸਰੂਪ ਨੂੰ ਸੇਵਨਾ ਕਰੋ। ਦਵੈਤ ਭਾਵ ਵਿੱਚ ਲੱਗਿਆ ਹੋਇਆ ਸਾਰਾ ਸੰਸਾਰ ਕੱਚਾ ਝੂਠੇ ਜੀਵਨ ਵਾਲਾ ਹੈ। ਗੁਰਮਤਿ ਸਦਾ ਸੱਚ ਸਾਲਾਹੀ, ਸਾਚੇ ਹੀ ਸਾਚ ਪਤੀਜੈ ਹੇ। ਗੁਰਾਂ ਦੀ ਸਿੱਖਿਆ ਦੁਆਰਾ ਹਮੇਸ਼ਾ ਸੱਚੇ ਪ੍ਰਭੂ ਨੂੰ ਸਲਾਹੁਣਾ ਕਰੋ। ਸੱਚੇ ਪ੍ਰਭੂ ਨੂੰ ਸਲਾਹ ਕਰਕੇ ਹੀ ਸੱਚੇ ਪ੍ਰਭੂ ਵਿੱਚ ਪਤੀਜ ਜਾਈਦਾ ਹੈ। ਇਸ ਲਈ ਇਉਂ ਬੇਨਤੀ ਕਰੀਏ। ਤੇਰੇ ਗੁਣ ਬਹੁਤੇ ਮੈਂ ਏਕ ਨ ਜਾਤਾ, ਆਪੇ ਲਾਇ ਲਏ ਜਗ ਜੀਵਨ ਦਾਤਾ। ਹੇ ਪ੍ਰਭੂ, ਤੇਰੇ ਬੇਅੰਤ ਗੁਣ ਹਨ, ਪਰ ਮੈਂ ਇੱਕ ਵੀ ਨਹੀਂ ਜਾਣਨਾ ਕੀਤਾ। ਹੇ ਜਗਤ ਦੇ ਜੀਵਨ ਤੇ ਦਾਤਾ ਦਾਤਾਰ ਪ੍ਰਭੂ, ਮੈਨੂੰ ਆਪ ਹੀ ਆਪਣੀ ਸ਼ਰਨ ਵਿੱਚ ਲਾ ਲੈ ਲੈਣਾ ਕਰ। ਆਪੇ ਬਖਸ਼ੇ ਦੇ ਵਡਿਆਈ, ਗੁਰਮਤਿ ਇਹੋ ਮਨ ਭੀਜੈ ਹੇ। ਜਿਸ ਨੂੰ ਤੂੰ ਆਪ ਬਖਸ਼ ਲੈਂਦਾ ਹੈ, ਉਸ ਨੂੰ ਆਪਣੇ ਸਰੂਪ ਦੀ ਪ੍ਰਾਪਤੀ ਰੂਪ ਵਡਿਆਈ ਸ਼ੋਭਾ ਦੇਣਾ ਕਰਦਾ ਹੈ। ਇਉਂ ਗੁਰਮਤਿ ਗੁਰਾਂ ਦੀ ਸਿੱਖਿਆ ਕਰਕੇ ਇਹ ਮਨ ਤੇਰੇ ਸਰੂਪ ਵਿੱਚ ਭਿੱਜ ਜਾਂਦਾ ਹੈ। ਮਾਇਆ ਲਹਿਰ ਸ਼ਬਦ ਨਿਵਾਰੀ, ਇਹੋ ਮਨ ਨਿਰਮਲ ਹਉਮੈ ਮਾਰੀ। ਜਿਸ ਮਨੁੱਖ ਨੇ ਆਪਣੇ ਅੰਦਰੋਂ ਮਾਇਆ ਦੀ ਇੱਛਾ ਰੂਪੀ ਲਹਿਰ ਤਰੰਗ ਗੁਰਾਂ ਦੀ ਸ਼ਬਦ ਉਪਦੇਸ਼ ਦੀ ਕਮਾਈ ਕਰਕੇ ਨਿਵਾਰੀ ਕਹੀਏ ਨਿਵਰਤ ਕਰ ਦਿੱਤੀ ਹੈ, ਫਿਰ ਹੰਗਤਾ ਮਮਤਾ ਨੂੰ ਮਾਰ ਕੇ ਆਪਣਾ ਇਹ ਮਨ ਹਿਰਦਾ ਉੱਜਲ ਸ਼ੁੱਧ ਕੀਤਾ ਹੈ। ਸਹਿਜੇ ਗੁਣ ਗਾਵੈ ਰੰਗ ਰਾਤਾ, ਰਸਨਾ ਰਾਮ ਰਵੀਜੈ ਹੇ। ਉਹ ਕਹਿੰਦੇ ਸਹਿਜੇ ਸੁਤੇ ਸਿੱਧ ਹੀ ਰੰਗ ਪ੍ਰੇਮ ਵਿੱਚ ਰੰਗਿਆ ਪ੍ਰਭੂ ਦੇ ਗੁਣਾਂ ਨੂੰ ਗਾਉਂਦਾ ਰਹਿੰਦਾ ਅਤੇ ਆਪਣੀ ਰਸਨਾ ਜੀਭਾ ਦੁਆਰਾ ਰਾਮ ਪਰਮੇਸ਼ਰ ਦੇ ਨਾਮ ਨੂੰ ਰਵੀਜੈ ਉਚਾਰਦਾ ਰਹਿੰਦਾ ਹੈ। ਮੇਰੀ ਮੇਰੀ ਕਰਤ ਵਿਹਾਣੀ, ਮਨਮੁਖ ਨ ਬੂਝੈ ਫਿਰੈ ਇਆਣੀ। ਮਨਮੁਖਾਂ ਦੀ ਮੇਰੀ ਜਰ, ਮੇਰੀ ਜੋਰੂ, ਮੇਰੀ ਜ਼ਮੀਨ ਕਰਦਿਆਂ ਸਾਰੀ ਉਮਰ ਵਿਅਰਥ ਹੀ ਵਿਹਾਣੀ ਬਤੀਤ ਹੁੰਦੀ ਜਾਂਦੀ। ਮਨਮੁਖਾਂ ਦੀ ਸ੍ਰਿਸ਼ਟੀ ਆਪਣੇ ਸਰੂਪ ਨੂੰ ਬੁੱਝਦੀ ਨਹੀਂ, ਉਹ ਇਆਣੀ ਅਗਿਆਤ ਹੀ ਜੂਨਾਂ ਵਿੱਚ ਤੁਰੀ ਫਿਰਦੀ ਹੈ। ਜਮਕਾਲ ਘੜੀ ਮੋਹਤ ਨਿਹਾਲੇ, ਅਨ ਦਿਨ ਆਰਜਾ ਛੀਜੈ ਹੇ। ਹਾਂ, ਜਮਕਾਲ ਕਾਲ ਕਰਨ ਵਾਲਾ ਜਮ ਇੱਕ ਘੜੀ ਤੇ ਮੋਹਤ ਅੱਧੀ ਘੜੀ ਨੂੰ ਨਿਹਾਲੇ ਦੇਖਦਾ ਰਹਿੰਦਾ, ਭਾਵ ਜ਼ਿੰਦਗੀ ਦੇ ਹਰੇਕ ਪਲ ਪਲ ਨੂੰ ਗਹੁ ਨਾਲ ਤੱਕਦਾ ਰਹਿੰਦਾ ਹੈ ਅਤੇ ਅਨਦਿਨ ਰਾਤ ਦਿਨ ਕਰਕੇ ਆਰਜਾ ਉਮਰ ਛੀਜੈ ਨਾਸ਼ ਹੁੰਦੀ ਜਾਂਦੀ ਹੈ। ਅੰਤਰ ਲੋਭ ਕਰੈ ਨਹੀਂ ਬੂਝੈ, ਸਿਰ ਊਪਰ ਜਮਕਾਲ ਨ ਸੂਝੈ।
ਮਨਮੁਖ ਜੀਵ ਆਪਣੇ ਹਿਰਦੇ ਵਿੱਚ ਪਦਾਰਥਾਂ ਦਾ ਲੋਭ ਲਾਲਚ ਕਰਦਾ ਹੈ, ਪਰ ਆਪਣੇ ਸਰੂਪ ਨੂੰ ਬੁੱਝਦਾ ਨਹੀਂ। ਸਿਰ ਦੇ ਉੱਪਰ ਕੀਏ ਉੱਤੇ ਜਮਕਾਲ ਕਾਲ ਕਰਨ ਵਾਲਾ ਜਮ ਖੜਾ ਸੂਝੈ ਦਿਸਦਾ ਨਹੀਂ। ਐਥੈ ਕਮਾਣਾ ਸੋ ਅੱਗੈ ਆਇਆ, ਅੰਤ ਕਾਲ ਕਿਆ ਕੀਜੈ ਹੇ। ਜੀਵ ਨੇ ਜੋ ਕੁਝ ਇਸ ਲੋਕ ਵਿੱਚ ਕਰਮ ਕਮਾਉਣਾ ਕੀਤਾ ਹੈ, ਉਹ ਹੀ ਅੱਗੇ ਪਰਲੋਕ ਵਿੱਚ ਕੰਮ ਆਉਂਦਾ ਹੈ। ਸਾਰੀ ਉਮਰ ਵਿਅਰਥ ਹੀ ਗਵਾਇਆ, ਅੰਤ ਅਖੀਰ ਦੇ ਕਾਲ ਸਮੇਂ ਵਿੱਚ ਜੀਵ ਕੀ ਕਰ ਸਕਦਾ ਹੈ? ਭਾਵ ਅੰਤ ਦੇ ਸਮੇਂ ਕੋਈ ਯਤਨ ਹੋਣਾ, ਇਸ ਲਈ ਹੁਣ ਹੀ ਸ਼ੁਭ ਕਰਨੀ ਕਰਨੀ ਚਾਹੀਦੀ ਹੈ। ਜੋ ਸੱਚ ਲਾਗੇ ਤਿਨ ਸਾਚੀ ਸੋਇ, ਦੂਜੈ ਲਾਗੇ ਮਨਮੁਖ ਰੋਏ। ਜਿਹੜੇ ਪੁਰਸ਼ ਕਹਿੰਦੇ ਸੱਚੇ ਨਾਮ ਵਿੱਚ ਲੱਗੇ ਹੋਏ ਆ, ਉਹਨਾਂ ਦੀ ਲੋਕ ਪਰਲੋਕ ਵਿੱਚ ਸੱਚੀ ਸ਼ੋਭਾ ਹੁੰਦੀ। ਜੋ ਦਵੈਤ ਭਾਵ ਵਿੱਚ ਲੱਗੇ ਹਨ, ਉਹ ਮਨਮੁਖ ਪੁਰਸ਼ ਹਮੇਸ਼ਾ ਰੋਂਦੇ ਰਹਿੰਦੇ। ਦੁਹਾ ਸਿਰਿਆਂ ਕਾ ਖਸਮ ਹੈ ਆਪੇ, ਆਪੇ ਗੁਣ ਮਹਿ ਭੀਜੈ ਹੇ। ਉਹ ਪ੍ਰਭੂ ਆਪ ਹੀ ਗੁਰਮੁਖ ਤੇ ਮਨਮੁਖ ਵਾ ਲੋਕ ਤੇ ਪਰਲੋਕ ਰੂਪੀ ਦੋਵਾਂ ਸਿਰਿਆਂ ਦਾ ਖਸਮ ਮਾਲਕ ਹੈ, ਆਪ ਹੀ ਆਪਣੇ ਗੁਣਾਂ ਵਿੱਚ ਭੀਜੈ ਪਤੀਜਦਾ ਹੈ। ਗੁਰ ਕੈ ਸ਼ਬਦ ਸਦਾ ਜਨ ਸੋਹੈ, ਨਾਮ ਰਸਾਇਣ ਇਹੋ ਮਨ ਮੋਹੈ। ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਜੁੜਨ ਵਾਲੇ ਜਨ ਪੁਰਸ਼ ਦਾ ਸਦਾ ਹਮੇਸ਼ਾ ਸ਼ੋਭਦੇ ਹਨ। ਰਸਾਇਣ ਰਸਾਂ ਦੇ ਘਰ ਪ੍ਰਭੂ ਦੇ ਨਾਮ ਵਿੱਚ ਉਹਨਾਂ ਦਾ ਮਨ ਹਿਰਦਾ ਮੋਹਿਤ ਹੋ ਜਾਂਦਾ ਹੈ। ਮਾਇਆ ਮੋਹ ਮੈਲ ਪਤੰਗ ਨ ਲਾਗੈ, ਗੁਰਮਤੀ ਹਰ ਨਾਮ ਭੀਜੈ ਹੇ। ਉਹਨਾਂ ਨੂੰ ਕਹਿੰਦੇ ਮਾਇਆ ਦੇ ਮੋਹ ਦੀ ਮਲੀਨਤਾ ਹੀ ਪਤੰਗ ਰਤਾ ਭਰ ਵੀ ਨਹੀਂ ਲੱਗਦੀ, ਵਾ ਉਹਨਾਂ ਦੇ ਪਤੰਗ ਅੰਤঃਕਰਨ ਨੂੰ ਪਾਪਾਂ ਦੀ ਮਲੀਨਤਾ ਹੀ ਅਤੇ ਮਾਇਆ ਦਾ ਮੋਹ ਨਹੀਂ ਲੱਗਦਾ, ਜਿਨ੍ਹਾਂ ਦਾ ਮਨ ਗੁਰਮਤੀ ਗੁਰਾਂ ਦੀ ਸਿੱਖਿਆ ਦੁਆਰਾ ਪਰਮੇਸ਼ਰ ਦੇ ਨਾਮ ਵਿੱਚ ਭਿੱਜ ਗਿਆ ਹੈ। ਸਭਨਾ ਵਿੱਚ ਵਰਤੈ ਇਕ ਸੋਈ, ਗੁਰ ਪ੍ਰਸਾਦੀ ਪ੍ਰਗਟ ਹੋਈ। ਹੇ ਭਾਈ, ਸਾਰਿਆਂ ਵਿੱਚ ਅੰਦਰ ਇੱਕ ਸੋਈ ਉਹੀ ਪ੍ਰਭੂ ਵਰਤ ਰਿਹਾ, ਪਰ ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਹੀ ਹਿਰਦੇ ਅੰਦਰੋਂ ਪ੍ਰਗਟ ਪ੍ਰਤੱਖ ਹੁੰਦਾ ਹੈ। ਹਉਮੈ ਮਾਰ ਸਦਾ ਸੁਖ ਪਾਇਆ, ਨਾਇ ਸਾਚੈ ਅੰਮ੍ਰਿਤ ਪੀਜੈ ਹੇ। ਗੁਰਮੁਖ ਜਨਾਂ ਨੇ ਹੰਗਤਾ ਮਮਤਾ ਮਾਰ ਨਿਵਰਤ ਕਰਕੇ ਸਦੀਵੀ ਰਹਿਣ ਵਾਲਾ ਆਤਮਿਕ ਸੁਖ ਪਾਉਣਾ ਕੀਤਾ ਹੈ, ਕਿਉਂਕਿ ਉਹ ਸੱਚੇ ਨਾਮ ਦੁਆਰਾ ਬ੍ਰਹਮਾਨੰਦ ਰੂਪੀ ਅੰਮ੍ਰਿਤ ਪੀਣਾ ਕਰਦੇ ਹਨ। ਕਿਲਬਿਖ ਦੂਖ ਨਿਵਾਰਨ ਹਾਰਾ, ਗੁਰਮੁਖ ਸੇਵਿਆ ਸ਼ਬਦ ਵਿਚਾਰਾ।
ਜੋ ਪ੍ਰਭੂ ਕਿਲਵਿਖ ਪਾਪਾਂ ਤੇ ਜੰਮਣ ਮਰਨ ਦੇ ਦੁੱਖ ਕਸ਼ਟਾਂ ਨੂੰ ਨਿਵਾਰਨ ਨਿਵਾਰਨ ਵਾਲਾ, ਨਿਵਰਤ ਕਰਨ ਵਾਲਾ ਹੈ, ਉਸ ਨੂੰ ਗੁਰ ਉਪਦੇਸ਼ ਦੀ ਵਿਚਾਰਾ ਵਿਚਾਰ ਕਰਕੇ ਗੁਰਮੁਖ ਜਨਾਂ ਨੇ ਸੇਵਨਾ ਕੀਤਾ ਹੈ। ਸਭ ਕਿਛ ਆਪੇ ਆਪ ਵਰਤੈ, ਗੁਰਮੁਖ ਤਨ ਮਨ ਭੀਜੈ ਹੇ। ਉਹਨਾਂ ਦਾ ਤਨ ਸਰੀਰ ਤੇ ਮਨ ਹਿਰਦਾ ਪ੍ਰਭੂ ਦੇ ਪ੍ਰੇਮ ਰੂਪੀ ਜਲ ਨਾਲ ਭਿੱਜਿਆ ਰਹਿੰਦਾ ਅਤੇ ਉਹਨਾਂ ਨੂੰ ਐਸਾ ਨਿਸ਼ਚਾ ਬੱਝ ਜਾਂਦਾ ਹੈ ਕਿ ਪ੍ਰਭੂ ਸਾਰਾ ਕੁਝ ਆਪੇ ਆਪ ਰੂਪ ਹੋ ਕੇ ਵਰਤ ਰਿਹਾ ਹੈ। ਮਾਇਆ ਅਗਨ ਜਲੈ ਸੰਸਾਰੇ, ਗੁਰਮੁਖ ਨਿਵਾਰੈ ਸ਼ਬਦ ਵਿਚਾਰੇ। ਮਾਇਆ ਦੀ ਤ੍ਰਿਸ਼ਨਾ ਰੂਪੀ ਅੱਗ ਕਰਕੇ ਜੀਵ ਸੰਸਾਰੇ ਜਗਤ ਵਿੱਚ ਸੜ ਰਹੇ। ਗੁਰਾਂ ਦੇ ਸ਼ਬਦ ਉਪਦੇਸ਼ ਦੀ ਵਿਚਾਰ ਕਰਕੇ ਗੁਰਮੁਖ ਜਨਾਂ ਨੇ ਇਹ ਅੱਗ ਜਿਹੜੀ ਆ ਨਿਵਰਤ ਕਰ ਲਈ ਹੈ। ਅੰਤਰ ਸਾਂਤ ਸਦਾ ਸੁਖ ਪਾਇਆ, ਗੁਰਮਤੀ ਨਾਮ ਲੀਜੈ ਹੇ। ਉਹਨਾਂ ਦੇ ਹਿਰਦੇ ਵਿੱਚ ਕਹਿੰਦੇ ਸ਼ਾਂਤੀ ਪ੍ਰਾਪਤ ਹੁੰਦੀ ਹੈ ਅਤੇ ਉਹਨਾਂ ਨੇ ਸਦਾ ਸਦੀਵੀ ਰਹਿਣ ਵਾਲਾ ਆਤਮਿਕ ਸੁੱਖ ਆਨੰਦ ਪਾਉਣਾ ਕੀਤਾ ਹੈ ਅਤੇ ਗੁਰਾਂ ਦੀ ਸਿੱਖਿਆ ਪਰਮੇਸ਼ਰ ਦੇ ਨਾਮ ਨੂੰ ਲੈਣਾ ਸਿਮਰਨਾ ਕੀਤਾ ਹੈ। ਇੰਦਰ ਇੰਦਰਾਸਣ ਬੈਠੇ ਜਮ ਕਾ ਭਉ ਪਾਵਹਿ, ਜਮ ਨ ਛੋਡੈ ਬਹੁ ਕਰਮ ਕਮਾਵਹਿ। ਹਾਂ, ਇੰਦਰ ਵਰਗੇ ਰਾਜੇ ਇੰਦਰਾਸਣ ਇੰਦਰ ਦੇ ਆਸਣ ਉੱਪਰ ਬੈਠੇ ਹੋਏ ਵੀ ਜਮ ਧਰਮ ਰਾਜੇ ਦਾ ਡਰ ਪਾਉਂਦੇ ਰਹਿੰਦੇ ਆ। ਜਮ ਨਾ ਛੋਡੈ, ਉਹ ਜੋ ਬਹੁਤੇ ਕਰਮ ਕਾਂਡਾਂ ਨੂੰ ਕਮਾਉਂਦੇ ਹਨ, ਬਹੁ ਕਰਮ ਕਮਾਵੇ, ਉਹਨਾਂ ਨੂੰ ਵੀ ਧਰਮ ਰਾਜਾ ਛੱਡਦਾ ਨਹੀਂ। ਸਤਿਗੁਰ ਭੇਟੈ ਤਾ ਮੁਕਤ ਪਾਈਐ, ਹਰ ਹਰ ਰਸਨਾ ਪੀਜੈ ਹੇ। ਜੇਕਰ ਜੀਵ ਸਤਿਗੁਰਾਂ ਦੇ ਨਾਲ ਭੇਟੈ ਮਿਲ ਪਵੇ ਤਦੋਂ ਹੀ ਮੁਕਤ ਕਲਿਆਣ ਪਾ ਸਕਦਾ ਹੈ। ਇਸ ਲਈ ਗੁਰਮੁਖ ਜਨ ਜੀਭਾਂ ਨਾਲ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪੀਣਾ ਕਰਦੇ ਹਨ। ਮਨਮੁਖ ਅੰਤਰ ਭਗਤ ਨਾ ਹੋਈ, ਗੁਰਮੁਖ ਭਗਤ ਸਾਂਤ ਸੁਖ ਹੋਈ। ਮਨ ਦੇ ਮਗਰ ਤੁਰਨ ਵਾਲੇ ਪੁਰਖਾਂ ਕੋਲੋਂ ਹਿਰਦੇ ਵਿੱਚ ਭਗਤੀ ਨਹੀਂ ਹੋ ਸਕਦੀ। ਗੁਰਮੁਖ ਜਨ ਹਿਰਦੇ ਨਾਲ ਭਗਤੀ ਕਰਦੇ ਹਨ, ਜਿਸ ਕਰਕੇ ਉਹਨਾਂ ਨੂੰ ਆਤਮਿਕ ਸ਼ਾਂਤੀ ਅਤੇ ਸਦੀਵੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਪਵਿੱਤਰ ਪਾਵਨ ਸਦਾ ਹੈ ਬਾਣੀ, ਗੁਰਮਤਿ ਅੰਤਰ ਭੀਜੈ ਹੇ। ਜਿਨ੍ਹਾਂ ਦਾ ਗੁਰਾਂ ਦੀ ਸਿੱਖਿਆ ਦੁਆਰਾ ਅੰਦਰ ਜਿਹੜਾ ਹਿਰਦਾ ਭਿੱਜ ਜਾਂਦਾ, ਉਹਨਾਂ ਦਾ ਹਿਰਦਾ ਵੀ ਪਵਿੱਤਰ ਹੈ ਅਤੇ ਬਾਣੀ ਵੀ ਹਮੇਸ਼ਾ ਪਾਵਨ ਪਵਿੱਤਰ ਹੈ। ਸਤਿਗੁਰਾਂ ਦੀ ਬਾਣੀ ਆਪ ਪਵਿੱਤਰ ਹੈ, ਹੋਰਨਾਂ ਦੇ ਹਿਰਦਿਆਂ ਨੂੰ ਪਵਿੱਤਰ ਕਰਨ ਵਾਲੀ, ਪਰ ਗੁਰਾਂ ਦੀ ਸਿੱਖਿਆ ਦੁਆਰਾ ਹੀ ਹਿਰਦੇ ਵਿੱਚ ਅੰਦਰ ਕੀ ਇਹ ਭਿੱਜਦੀ ਵਸਦੀ ਹੈ। ਬ੍ਰਹਮਾ ਬਿਸ਼ਨ ਮਹੇਸ਼ ਵਿਚਾਰੀ, ਤ੍ਰੈ ਗੁਣ ਬਦਕ ਮੁਕਤ ਨਿਰਾਰੀ।
ਬ੍ਰਹਮਾ ਤੇ ਬਿਸ਼ਨ ਵਿਸ਼ਨੂੰ ਤੇ ਮਹੇਸ਼ ਸ਼ਿਵਜੀ ਦੀ ਅਵਸਥਾ ਨੂੰ ਵਿਚਾਰਨਾ ਕਰੋ। ਇਹ ਤ੍ਰੈ ਤਿੰਨਾਂ ਗੁਣਾਂ ਵਿੱਚ ਹੀ ਬੱਧੇ ਹੋਏ, ਤਿੰਨਾਂ ਗੁਣਾਂ ਵਾਲਿਆਂ ਤੋਂ ਮੁਕਤੀ ਨਿਰਾਰੀ ਨਿਆਰੀ ਰਹਿੰਦੀ ਹੈ। ਗੁਰਮੁਖ ਗਿਆਨ ਏਕੋ ਹੈ ਜਾਤਾ, ਅਨਦਿਨ ਨਾਮ ਰਵੀਜੈ ਹੈ। ਗੁਰਮੁਖ ਜਨਾਂ ਦੇ ਹਿਰਦੇ ਵਿੱਚ ਸਰੂਪ ਦਾ ਗਿਆਨ ਹੈ, ਉਹਨਾਂ ਨੇ ਅਦਵੈਤ ਸਰੂਪ ਨੂੰ ਜਾਣਨਾ ਕੀਤਾ ਹੈ। ਉਹ ਅਨਦਿਨ ਰਾਤ ਦਿਨ ਪਰਮੇਸ਼ਰ ਦਾ ਨਾਮ ਉਚਾਰਨ ਕਰਦੇ ਰਹਿੰਦੇ ਆ। ਵੇਦ ਪੜੈ ਹਰ ਨਾਮ ਨ ਬੂਝੈ, ਮਾਇਆ ਕਾਰਣ ਪੜ ਪੜ ਲੂਝੈ। ਜੋ ਪੰਡਤ ਲੋਕ ਵੇਦਾਂ ਨੂੰ ਪੜ੍ਹਦੇ ਹਨ ਪਰ ਪਰਮੇਸ਼ਰ ਦੇ ਨਾਮ ਨੂੰ ਬੁੱਝਦੇ ਨਹੀਂ, ਮਾਇਆ ਦੇ ਕਾਰਨ ਵਾਸਤੇ ਪੜ੍ਹ ਪੜ੍ਹ ਕੇ ਲੂਝੈ ਝਗੜਦੇ ਰਹਿੰਦੇ ਹਨ। ਅੰਤਰ ਮੈਲ ਅਗਿਆਨੀ ਅੰਧਾ, ਕਿਉ ਕਰ ਦੁੱਤਰ ਤਰੀਜੈ ਹੈ। ਹਾਂ, ਜਿਸ ਦੇ ਹਿਰਦੇ ਵਿੱਚ ਵਿਕਾਰਾਂ ਦੀ ਮਲੀਨਤਾਈ ਹੈ, ਉਹ ਅਗਿਆਨੀ ਗਿਆਨ ਤੋਂ ਹੀਣਾ, ਵਿਵੇਕ ਬੈਰਾਗ ਨੇਤਰਾਂ ਤੋਂ ਰਹਿਤ ਅੰਨ੍ਹਾ ਹੋ ਰਿਹਾ। ਸੋ ਉਹ ਕਿਵੇਂ ਕਰਕੇ ਦੁੱਤਰ ਕਠਨਤਾਈ ਨਾਲ ਤਰਨ ਵਾਲਾ ਸੰਸਾਰ ਸਮੁੰਦਰ ਤਰ ਸਕਦਾ, ਭਾਵ ਨਹੀਂ ਤਰ ਸਕਦਾ ਹੈ। ਵੇਦ ਬਾਦ ਸਭ ਆਖ ਵਖਾਣ ਹੈ, ਨ ਅੰਤਰ ਭੀਜੈ ਨ ਸ਼ਬਦ ਪਛਾਣ ਹੈ। ਸਾਰੇ ਪੰਡਤ ਲੋਕ ਕਹਿੰਦੇ ਵੇਦਾਂ ਦਾ ਬਾਦ ਝਗੜਾ ਹੀ ਕਹਿ ਕਹਿ ਕੇ ਕਥਨ ਕਰਦੇ ਰਹਿੰਦੇ ਆ। ਉਹਨਾਂ ਦਾ ਨਾ ਹੀ ਅੰਦਰ ਹਿਰਦਾ ਭਿੱਜਦਾ, ਨਾ ਹੀ ਉਹ ਸ਼ਬਦ ਬ੍ਰਹਮ ਗੁਰ ਉਪਦੇਸ਼ ਨੂੰ ਪਛਾਣਦੇ। ਪੁੰਨ ਪਾਪ ਸਭ ਵੇਦ ਦ੍ਰਿੜਾਇਆ, ਗੁਰਮੁਖ ਅੰਮ੍ਰਿਤ ਪੀਜੈ ਹੈ। ਹਾਂ, ਵੇਦਾਂ ਨੇ ਤਾਂ ਸਾਰਾ ਪੁੰਨ ਪਾਪ ਹੀ ਦ੍ਰਿੜ ਕਰਵਾਇਆ ਹੈ, ਭਾਵ ਪੱਕਾ ਕਰਵਾਇਆ, ਪਰੰਤੂ ਗੁਰਮੁਖ ਜਨ ਵੇਦਾਂ ਦੇ ਕਰਮ ਕਾਂਡਾਂ ਤੋਂ ਬਾਹਰ ਹੋ ਕੇ ਨਾਮ ਅੰਮ੍ਰਿਤ ਨੂੰ ਪੀਣਾ ਕਰਦੇ ਹਨ। ਆਪੇ ਸਾਚਾ ਏਕੋ ਸੋਈ, ਤਿਸ ਬਿਨ ਦੂਜਾ ਅਵਰ ਨ ਕੋਈ। ਉਹ ਕਹਿੰਦੇ ਅਦਵੈਤ ਸਰੂਪ ਸੱਚਾ ਪ੍ਰਭੂ ਆਪ ਹੀ ਵਿਆਪਕ ਹੈ, ਉਸ ਤੋਂ ਬਗੈਰ ਉਸ ਵਰਗਾ ਦੂਸਰਾ ਹੋਰ ਕੋਈ ਨਹੀਂ। ਨਾਨਕ ਨਾਮ ਰਤੇ ਮਨ ਸਾਚਾ, ਸੱਚੋ ਸੱਚ ਰਵੀਜੈ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਪੁਰਖ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਰਹਿੰਦੇ, ਉਹਨਾਂ ਦਾ ਮਨ ਹਿਰਦਾ ਸੱਚਾ ਹੈ ਵਾ ਉਹਨਾਂ ਦੇ ਮਨ ਵਿੱਚ ਸੱਚਾ ਪ੍ਰਭੂ ਪ੍ਰਗਟ ਹੋ ਜਾਂਦਾ ਹੈ। ਉਹ ਸੱਚ ਨਿਸ਼ਚੈ ਕਰਕੇ ਸੱਚੇ ਪ੍ਰਭੂ ਦੇ ਜਸ ਨੂੰ ਰਵੀਜੈ ਉਚਾਰਦੇ ਰਹਿੰਦੇ ਹਨ। ਵਾਹਿਗੁਰੂ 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 ਵਾਹਿਗੁਰੂ।
Waheguru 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 ji ਕਾ khalsa, waheguru ji ਕੀ ਫਤਿਹ।